ਚੁਪਹਿਰਾ ਸਾਹਿਬ ਬਾਰੇ ਮੈਂ ਇਹੀ ਕਹਿਣਾ ਚਾਹੂੰਗੀ ਕਿ ਜੋ ਮੰਗਿਆ ਸਭ ਕੁਝ ਮਿਲਿਆ ਸਾਨੂੰ ਇੱਥੇ ਆ ਕੇ।
ਬਾਬਾ ਜੀ ਦੇ ਘਰ ਬੜੀਆਂ ਹੀ ਰੌਣਕਾਂ ਤੇ ਬੜੀਆਂ ਹੀ ਦਾਤਾਂ, ਜੋ ਮੰਗੋਗੇ ਉਹੀ ਮਿਲਦਾ ਆ।
ਬਾਬਾ ਜੀ, ਮੈਂ ਤੇ ਇਹੀ ਕਹਿਣਾ ਚਾਹੁੰਦਾ, ਗੁਰੂ ਦੇ ਲੜ ਲੱਗ ਜਾਓ, ਕਲਯੁਗ ਦਾ ਜ਼ੋਰ ਆ।
ਚੁਪਹਿਰਾ ਸਾਹਿਬ ਤੇ ਬਹੁਤ ਬਾਬੇ ਦੀਪ ਸਿੰਘ ਦੀ ਧੰਨ ਧੰਨ, ਸੰਗਤਾਂ ਦੂਰੋਂ ਨੇੜਿਓਂ ਜੋ ਆਉਂਦੀ, ਸਭ ਦੀਆਂ ਆਸਾਂ ਪੂਰੀਆਂ ਇੱਥੇ ਹੁੰਦੀਆਂ ਨੇ।
ਬਾਬਾ ਜੀ ਨੇ ਸਾਨੂੰ ਸੇਵਾ ਚ ਲਾਇਆ, ਹੁਣ ਹਰ ਐਤਵਾਰ ਅਸੀਂ ਆਉਂਦੇ ਆ ਜੀ, ਤੇ ਅਸੀਂ ਤਾਂ ਕਹਿੰਦੇ ਐਤਵਾਰ ਕੋਈ ਪ੍ਰੋਗਰਾਮ ਹੀ ਨਾ ਆਵੇ ਤੇ ਗੁਰੂ ਘਰ ਨਾਲ ਜੁੜੇ ਰਹੀਏ ਜੀ।
ਵਾਹਿਗੁਰੂ ਜੀ ਦੀ ਬੜੀ ਕਿਰਪਾ, ਬਾਬਾ ਦੀਪ ਸਿੰਘ ਦੀ ਅਪਾਰ ਬਖਸ਼ਿਸ਼ ਆ, ਅਪਾਰ ਬਖਸ਼ਿਸ਼। ਸੰਗਤ ਦੇ ਕੱਲੇ ਕੱਲੇ ਜੀਅ ਉੱਤੇ ਉਹਨਾਂ ਦੀ ਇਹ ਬਖਸ਼ਿਸ਼ ਆ। ਜਿਹੜੇ ਇੱਥੇ ਚੁਪਹਿਰਾ ਕੱਟਣ ਆਉਂਦੇ, ਉਹਨਾਂ ਦੇ ਪੂਰੀ ਕਿਰਪਾ ਉਹਨਾਂ ਦੀ।
ਕੋਟ ਕੋਟ ਧੰਨਵਾਦ ਬਾਬਾ ਜੀ ਦਾ, ਕੋਈ ਲਫ਼ਜ਼ ਹੀ ਨਹੀਂ ਹੈਗੇ ਧੰਨਵਾਦ ਕਰਨ ਦੇ।
ਚੁਪਹਿਰਾ ਸਾਹਿਬ ਬਾਰੇ ਮੈਂ ਇਹੀ ਕਹਿਣਾ ਚਾਹੂੰਗੀ ਕਿ ਜੋ ਮੰਗਿਆ ਸਭ ਕੁਝ ਮਿਲਿਆ ਸਾਨੂੰ ਇੱਥੇ ਆ ਕੇ। ਮੈਂ ਸਭ ਨੂੰ ਇਹੀ ਕਹੂੰਗੀ ਕਿ ਮਤਲਬ ਜਿਨ੍ਹਾਂ ਨੇ ਆਪਣੀ ਝੋਲੀਆਂ ਭਰਨੀਆਂ, ਉਹ ਇੱਥੇ ਆਓ, ਸ਼ਹੀਦਾਂ ਸਾਹਿਬ ਆਓ, ਤੁਹਾਡੀ ਝੋਲੀਆਂ ਜ਼ਰੂਰ ਭਰੇਂਗੀਆਂ।
ਕਿੱਥੋਂ ਆ ਰਹੇ ਹੋ ਤੁਸੀਂ ਜੀ?
ਆਪਾਂ ਅੰਮ੍ਰਿਤਸਰ ਦੇ ਹੀ ਹਾਂ। ਹਾਂਜੀ। ਪਰ ਮੈਂ ਜੈਪੁਰ ਦੀ ਹਾਂ। ਮੈਂ ਮਤਲਬ ਪਹਿਲੇ ਵੀ ਬਹੁਤ ਆਂਦੀ ਸੀ, ਹੁਣ ਮੇਰੀ ਮੈਰਿਜ ਇੱਥੇ ਹੋ ਗਈ। ਬਾਬਾ ਦੀਪ ਸਿੰਘ ਜੀ ਨੇ ਇੰਨੀ ਕਿਰਪਾ ਕੀਤੀ ਕਿ ਇੱਥੇ ਬੁਲਾ ਲਿਆ ਮੈਨੂੰ ਆਪਣੇ ਕੋਲ।
ਸਭ ਕੁਝ ਮਿਲਦਾ ਇੱਥੇ ਜੀ?
ਸਭ ਕੁਝ ਹੈ, ਪੁੱਛੋ ਕੀ ਨਹੀਂ ਮਿਲਦਾ।
ਬਹੁਤ ਖੁਸ਼ ਹੋ?
ਬਹੁਤ ਜ਼ਿਆਦਾ ਖੁਸ਼।
ਇਤਵਾਰ ਦਾ ਇੰਤਜ਼ਾਰ ਹੁੰਦਾ?
ਬਹੁਤ ਜ਼ਿਆਦਾ, ਪੂਰੇ ਹਫਤੇ ਐਤਵਾਰ ਦਾ ਇੰਤਜ਼ਾਰ ਰਹਿੰਦਾ।
ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ ਚੁਪਹਿਰਾ ਸਾਹਿਬ ਬਾਰੇ ਇੱਥੇ ਆ ਕੇ?
ਬਾਬਾ ਜੀ ਦੇ ਘਰ ਬੜੀਆਂ ਹੀ ਰੌਣਕਾਂ ਤੇ ਬੜੀਆਂ ਹੀ ਦਾਤਾਂ, ਜੋ ਮੰਗੋਗੇ ਉਹੀ ਮਿਲਦਾ ਆ, ਜੋ ਵੀ ਮੰਗੋਗੇ। ਰਾਤ ਨੂੰ ਮੰਗਦੇ ਆ, ਸਵੇਰੇ ਮਿਲਿਆ ਹੁੰਦਾ। ਬੜੀ ਕਿਰਪਾ।
ਆਏ ਸੀ, ਕੀ ਸੋਚਿਆ ਸੀ?
ਵਾਹਿਗੁਰੂ, ਕੁਛ ਵੀ ਨਹੀਂ ਸੀ ਉਦੋਂ, ਅੱਜ ਬਾਬਾ ਜੀ ਨੇ ਕਰੋੜਾਂ ਵਾਲੇ ਕਰਤਾ। ਕੁਛ ਵੀ ਨਹੀਂ ਸੀ ਹੁੰਦਾ, ਕੁਛ ਵੀ ਨਹੀਂ ਸੀ।
ਕਦੀ ਸੋਚਿਆ ਸੀ ਇੰਨੀ ਰਹਿਮਤ?
ਨਾ ਜੀ ਨਾ, ਸੋਚਿਆ ਵੀ, ਕਦੇ ਸੁਪਨੇ 'ਚ ਵੀ ਨਹੀਂ ਸੀ ਸੋਚਿਆ ਸੀ ਸਾਡੇ ਕੋਲ ਆ ਕੁਛ ਹੋਏਗਾ। ਸੁਪਨਾ ਵੀ ਨਹੀਂ ਸੀ ਲਿਆ ਤੇ ਪਰ ਬਾਬਾ ਜੀ ਨੇ ਉਹ ਅਸਲੀਅਤ ਕਰਕੇ ਵਿਖਾਈ ਹੈ।
ਹੁਣ ਇੱਥੇ ਹੀ ਸੇਵਾ ਜ਼ਿੰਦਗੀ?
ਹਾਂਜੀ ਹਾਂਜੀ, ਵਾਹਿਗੁਰੂ ਜਿੰਨਾ ਚਿਰ ਸੇਵਾ ਲੈਣਗੇ, ਇਹਨਾਂ ਦੀ ਮਰਜ਼ੀ ਹੈ, ਕਰਾਈ ਜਾਣ ਸੇਵਾ, ਅਸੀਂ ਕਰੀ ਜਾਵਾਂਗੇ। ਬਸ ਬਾਬਾ ਜੀ ਸੇਵਾ ਲਈ ਜਾਣ।
ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਮੈਂ ਤੇ ਇਹੀ ਕਹਿਣਾ ਚਾਹੁੰਦਾ, ਗੁਰੂ ਦੇ ਲੜ ਲੱਗ ਜਾਓ, ਕਲਯੁਗ ਦਾ ਜ਼ੋਰ ਆ। ਜਿਹੜਾ ਲੱਗ ਗਿਆ ਗੁਰੂ ਦੇ ਲੜ, ਤਰ ਗਿਆ ਜੀ। ਤੇ ਬਾਬੇ ਦੀ ਕਿਰਪਾ ਰਹਿੰਦੀ ਆ, ਸਾਰੇ ਤਰਦੇ ਜਾਂਦੇ ਆ, ਜਿੰਨੇ ਵੀ ਗੁਰੂ ਘਰ ਆਉਂਦੇ ਆ ਜੀ। ਬਾਬੇ ਦੀ ਬੜੀ ਕਿਰਪਾ, ਚੜ੍ਹਦੀ ਕਲਾ ਜੀ।
ਕਿਵੇਂ ਸਬੱਬ ਬਣਿਆ ਇੱਥੇ ਆਉਣ ਦਾ?
ਬਾਬਾ ਜੀ, ਸਬੱਬ ਇਦਾਂ ਬਣਿਆ ਵੀ ਪਹਿਲੇ ਸਾਡੇ ਗੁਆਂਢ 'ਚ ਇੱਕ ਮੁੰਡਾ ਆਂਦਾ ਸੀ ਸਾਲ ਪਹਿਲੇ, ਮੈਨੂੰ ਉਹਨੇ ਦੱਸਿਆ ਤੇ ਮੈਂ ਵੀ ਉਹਦੇ ਨਾਲ ਆਉਣ ਡਿਆ ਪਿਆ। ਅੱਛਾ। ਫਿਰ ਹੌਲੀ ਹੌਲੀ ਮੇਰਾ ਪਰਿਵਾਰ ਆਉਣ ਡਿਆ ਪਿਆ। ਹੁਣ ਬਾਬੇ ਦੀ ਬੜੀ ਕਿਰਪਾ ਵਾ, ਦੋ ਬੱਸਾਂ ਭਰ ਕੇ ਆਂਦੀਆਂ ਜੀ ਕਾਹਨੂੰਵਾਨ ਛੰਬ ਤੋਂ।
ਆਪਣਾ ਸਟੇਸ਼ਨ ਕਾਹਨੂੰਵਾਨ, ਉੱਥੋਂ ਆਉਂਦੀਆਂ ਜੀ ਬੱਸਾਂ ਦੋ।
ਸੇਵਾ ਚ ਲਾਤਾ ਜੀ ਉਹਨੂੰ।
ਹਾਂਜੀ, ਬਾਬਾ ਜੀ ਨੇ ਸਾਨੂੰ ਸੇਵਾ ਚ ਲਾਇਆ। ਹੁਣ ਹਰ ਐਤਵਾਰ ਅਸੀਂ ਆਉਂਦੇ ਆ ਜੀ, ਤੇ ਅਸੀਂ ਤਾਂ ਕਹਿੰਦੇ ਐਤਵਾਰ ਕੋਈ ਪ੍ਰੋਗਰਾਮ ਹੀ ਨਾ ਆਵੇ ਤੇ ਗੁਰੂ ਘਰ ਨਾਲ ਜੁੜੇ ਰਹੀਏ ਜੀ। ਬੜੀ ਸੰਤੁਸ਼ਟੀ ਰਹਿੰਦੀ ਹੈ ਜੀ।
ਉਤਸ਼ਾਹ ਕਿੰਨਾ, ਮਨ 'ਚ ਚਾਅ ਕਿੰਨਾ?
ਬਹੁਤ ਚਾਅ ਜੀ, ਵਿਆਹ ਜਿੰਨਾ ਚਾਅ ਜੀ।
ਹਫ਼ਤਾ ਹੀ ਮਸਾਂ ਲੰਘਦਾ ਆ ਕਿ
ਐਤਵਾਰ ਨੂੰ ਉਡੀਕਦੇ ਰਹਿੰਦੇ ਆ ਵੀ ਐਤਵਾਰ ਆਵੇ ਤੇ ਸੰਗਤਾਂ ਦੇ ਦਰਸ਼ਨ ਕਰੀਏ ਜਾ ਕੇ।
ਗਰਮੀ ਬੜੀ ਹੈ, ਰੌਣਕ ਬੜੀ ਹੈ।
ਲੱਗਦੀ ਨਹੀਂ ਜੀ ਗਰਮੀ। ਆ ਦੇਖੋ ਪਸੀਨਾ ਚੋਂਦਾ ਪਰ ਸਰੀਰ ਨੂੰ ਮਹਿਸੂਸ ਨਹੀਂ ਹੁੰਦਾ ਜੀ। ਬਾਬੇ ਦੇ ਸਿਰ ਤੇ ਹੱਥ ਵਾ, ਗਰਮੀ ਕੁਛ ਨਹੀਂ ਕਰਦੀ ਜੀ। ਹਾਂਜੀ। ਹੋਰ
ਕੀ ਕਹਿਣਾ ਚਾਹੋਗੇ ਜੀ ਚੁਪਹਿਰਾ ਸਾਹਿਬ ਬਾਰੇ?
ਚੁਪਹਿਰਾ ਸਾਹਿਬ ਤੇ ਬਹੁਤ ਬਾਬੇ ਦੀਪ ਸਿੰਘ ਦੀ ਧੰਨ ਧੰਨ, ਸੰਗਤਾਂ ਦੂਰੋਂ ਨੇੜਿਓਂ ਜੋ ਆਉਂਦੀ, ਸਭ ਦੀਆਂ ਆਸਾਂ ਪੂਰੀਆਂ ਇੱਥੇ ਹੁੰਦੀਆਂ ਨੇ। ਜੋ ਆਉਂਦੀ ਹੈ ਸੰਗਤ, ਸਭ ਦੀ ਆਸ ਪੂਰੀ ਹੁੰਦੀ ਹੈ। ਬੜੇ ਦੂਰ ਤੱਕ ਲੋਕ ਆਉਂਦੇ ਨੇ।
ਕਿੱਥੋਂ ਆਉਂਦੇ ਹੋ ਤੁਸੀਂ?
ਅਸੀਂ ਤਾਂ ਫਿਰੋਜ਼ਪੁਰ ਆ।
ਹੈਂ?
ਫਿਰੋਜ਼ਪੁਰੋਂ।
ਹਰ ਐਤਵਾਰ ਆਉਂਦੇ ਹੋ?
ਹਾਂਜੀ, ਨਹੀਂ, ਅਸੀਂ ਤਾਂ ਇੱਥੇ ਸੇਵਾ ਤੇ ਆਏ ਹੋਏ ਆ ਤੇ ਇੱਥੇ ਹੀ ਚੁਪਹਿਰਾ ਕੱਟ ਲਈਦਾ, ਇੱਥੇ ਹੀ ਸੇਵਾ ਕਰ ਲਈਦੀ।
ਕਿੰਨੀ ਖੁਸ਼ੀ ਮਿਲਦੀ ਸੰਗਤ ਨੂੰ?
ਬਹੁਤ ਖੁਸ਼ੀ ਮਿਲਦੀ। ਵੇਖੋ ਤਾਂ ਸਹੀ, ਬਾਬੇ ਦੀਪ ਸਿੰਘ ਦੀ ਐਡੀ ਕਿਰਪਾ ਏ, ਕਰਨਾਲ, ਸੰਗਰੂਰ, ਦੂਰ ਦੂਰ ਤੱਕ ਸੰਗਤਾਂ ਆ ਰਹੀਆਂ ਨੇ। ਇੰਨੀਆਂ ਸੰਗਤਾਂ ਆਉਂਦੀਆਂ ਪਈਆਂ, ਮਹਾਰਾਜ ਦੀ ਬਹੁਤ ਕਿਰਪਾ ਵਰਤ ਰਹੀ।
ਕੀ ਕੁਝ ਮਿਲਿਆ ਇੱਥੋਂ?
ਇੱਥੋਂ ਬਹੁਤ ਕੁਛ ਮਿਲਿਆ। ਪੁੱਤਾਂ ਵਾਲਿਆਂ ਨੂੰ ਪੁੱਤ ਮਿਲੇ, ਦੁੱਧਾਂ ਵਾਲਿਆਂ ਨੂੰ ਦੁੱਧ ਮਿਲੇ, ਗਰੀਬੀ ਲੋਕਾਂ ਦੀ ਦੂਰ ਹੋਈ, ਗਰੀਬਾਂ ਦੀ। ਕੋਈ ਆਂਹਦਾ ਮੇਰਾ ਪੁੱਤਰ ਬਾਹਰ ਗਿਆ, ਕੋਈ ਆਂਹਦਾ ਮੇਰਾ ਕਰਜ਼ਾ ਲੱਥਾ, ਸਭ ਦੀਆਂ ਆਸਾਂ ਪੂਰੀਆਂ ਹੋਈਆਂ ਇੱਥੇ।
ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਦੀ ਬੜੀ ਕਿਰਪਾ, ਬਾਬਾ ਦੀਪ ਸਿੰਘ ਦੀ ਅਪਾਰ ਬਖਸ਼ਿਸ਼ ਆ, ਅਪਾਰ ਬਖਸ਼ਿਸ਼। ਸੰਗਤ ਦੇ ਕੱਲੇ ਕੱਲੇ ਜੀਅ ਉੱਤੇ ਉਹਨਾਂ ਦੀ ਇਹ ਬਖਸ਼ਿਸ਼ ਆ। ਜਿਹੜੇ ਇੱਥੇ ਚੁਪਹਿਰਾ ਕੱਟਣ ਆਉਂਦੇ, ਉਹਨਾਂ ਦੇ ਪੂਰੀ ਕਿਰਪਾ ਉਹਨਾਂ ਦੀ।
ਕਿਵੇਂ ਤੁਹਾਡਾ ਸਬੱਬ ਬਣਿਆ ਆਉਣ ਦਾ?
ਸ਼ੁਰੂ ਤੋਂ, ਬਚਪਨ ਤੋਂ ਹੀ ਇੱਥੇ ਆਉਂਦੇ ਆ ਜੀ, ਬਚਪਨ ਤੋਂ ਹੀ ਬਾਬਾ ਦੀਪ ਸਿੰਘ ਦੇ ਲੜ ਲੱਗੇ ਆ।
ਸੰਗਤ ਵੇਖ ਕੇ ਕਿੱਦਾਂ ਲੱਗਦਾ?
ਬਹੁਤ ਵਧੀਆ ਲੱਗਦਾ। ਸੰਗਤ ਨੂੰ ਵੇਖ ਕੇ ਐਂ ਲੱਗਦਾ ਕਿ ਬਾਬਾ ਦੀਪ ਸਿੰਘ ਇੱਥੇ ਹਾਜ਼ਰ ਨਾਜ਼ਰ ਨੇ, ਹਰ ਟਾਈਮ ਤੇ ਹਾਜ਼ਰ ਨਾਜ਼ਰ ਨੇ ਇੱਥੇ।
ਅੱਛਾ ਜੀ।
ਸੰਗਤ ਨੂੰ ਵੇਖ ਕੇ ਇਦਾਂ ਲੱਗਦਾ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਸੀ, ਜਿੱਥੇ ਮੇਰੀ ਸੰਗਤ ਉੱਥੇ ਮੈਂ ਹਾਜ਼ਰ ਹਾਂ। ਜਿੱਥੇ ਇੱਥੇ ਸੰਗਤ ਹੈ, ਇੱਥੇ ਬਾਬਾ ਦੀਪ ਸਿੰਘ, ਗੁਰੂ ਗੋਬਿੰਦ ਸਿੰਘ ਜੀ ਆਪ ਹਾਜ਼ਰ ਨੇ ਇੱਥੇ।
ਖੁਸ਼ ਹੋ?
ਬਹੁਤ ਖੁਸ਼, ਬੜੀ ਅਪਾਰ ਬਖਸ਼ਿਸ਼ ਬਾਬਾ ਜੀ ਦੀ।
ਹਾਂਜੀ, ਕੀ?
ਕੋਟ ਕੋਟ ਧੰਨਵਾਦ ਬਾਬਾ ਜੀ ਦਾ, ਕੋਈ ਲਫ਼ਜ਼ ਹੀ ਨਹੀਂ ਹੈਗੇ ਧੰਨਵਾਦ ਕਰਨ ਦੇ।
ਸੇਵਾ ਕਰਦੇ ਹੋ?
ਬਹੁਤ ਸੇਵਾ ਵੀ ਕਰਦੇ ਆ, ਝੋਲੀਆਂ ਵੀ ਭਰਦੇ ਆ, ਬਹੁਤ ਕੁਝ ਦਿੰਦੇ ਆ ਬਾਬਾ ਜੀ। ਸੇਵਾ ਕਰ ਲੈਣ ਦਿਓ। ਵਾਹਿਗੁਰੂ ਜੀ, ਚੱਲਦੇ ਚਲੋ।